ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਫੁੱਲ ਸਪੋਰਟ ਕਰਿਆ ਕਰੋ, ਇੰਨੀ ਮਿਹਨਤ ਲੱਗਦੀ ਆ ਵੀਡੀਓ ਬਣਾਉਣ ਲੱਗੇ, ਜੋੜਨ ਲੱਗੇ ਵੀ ਇੰਨੀ ਮਿਹਨਤ ਲੱਗਦੀ ਆ। ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਦੋਸਤੋ, ਕਮੈਂਟ ਵਧੀਆ ਕਰਿਆ ਕਰੋ, ਠੀਕ ਆ। ਹਾਂ, ਕੋਈ ਗਲਤੀ ਹੁੰਦੀ ਆ ਬੇਸ਼ੱਕ ਦੱਸ ਦਿਆ ਕਰੋ ਵੀ ਇਹ ਤੁਹਾਡੀ ਗਲਤੀ ਆ, ਕਿਉਂਕਿ ਆਪਾਂ ਹਾਲੇ ਦੇਖੋ ਸਿੱਖ ਰਹੇ ਹਾਂ, ਆਪਾਂ ਇੰਨੇ ਹੈ ਨੌਲੇਜਕਾਰ ਤੋਂ ਹੈ ਨਹੀਂ ਨਾ। ਤਾਂ ਦੇਖੋ ਜੀ, ਆਪਾਂ ਰੱਟਾ ਮਾਰਦੇ ਹਾਂ। ਮੇਰੀ ਬਸ ਇੰਨੀ ਪ੍ਰੋਬਲਮ ਕਿ ਮੈਂ ਉੱਚੀ ਨਹੀਂ ਬੋਲਦੀ। ਦੋਸਤੋ, ਕਮੈਂਟ ਬਹੁਤ ਸੋਹਣੇ ਸੋਹਣੇ ਕਰਿਆ ਕਰੋ, ਚਾਹੇ ਨਾ ਕਰੋ ਕੋਈ ਚੱਕਰ ਨਹੀਂ, ਪਰ ਜੇ ਕਰਨੇ ਤਾਂ ਸੋਹਣੇ ਕਰਿਆ ਕਰੋ, ਕਿਉਂਕਿ ਆਪਣੇ ਤਾਂ ਦੇਖੋ ਜੀ ਵਲੌਗ ਹੋਮ ਰਿਲੇਟਡ ਹੁੰਦੇ ਆ, ਆਪਣੀ ਆਪਣੀ ਵੀਡੀਓ ਇੱਦਾਂ ਦੀ ਹੁੰਦੀ ਹੈ ਕਿ ਸਾਰਾ ਪਰਿਵਾਰ ਬੈਠ ਕੇ ਦੇਖ ਸਕੇ, ਆਪਣਾ ਸ਼ੌਕ ਆ। ਪਰ ਸਪੋਰਟ ਕਰਿਆ ਕਰੋ। ਹਾਂਜੀ ਹਾਂ, ਸਪੋਰਟ ਜਿਹੜੇ ਜਿਹੜੇ ਸਪੋਰਟ ਕਰਨਗੇ, ਠੀਕ ਹੈ ਜੀ, ਉਹਨਾਂ ਦੇ ਆਪਾਂ ਨਾਮ ਦੀ ਵੀਡੀਓ ਸਪੈਸ਼ਲ ਜ਼ਰੂਰ ਬਣਾਵਾਂਗੇ ਔਰ ਸਾਰਿਆਂ ਦੇ ਨਾਮ ਦੱਸੂਗੀ, ਇਹਨੇ ਮੇਰੇ ਸਪੋਰਟ ਕੀਤਾ। ਹਾਂ, ਕੋਈ ਵੀਡੀਓ 'ਚ ਕੋਈ ਗਲਤੀ ਹੁੰਦੀ ਆ ਉਹ ਦੱਸਿਆ ਕਰੋ ਵੀ ਐਦਾਂ ਐਦਾਂ ਗਲਤੀ ਹੁੰਦੀ ਆ, ਕਿਉਂਕਿ ਆਪਾਂ ਸਿੱਖ ਰਹੇ ਹਾਂ। ਦੋਸਤੋ, ਅੱਜ ਨਾ ਮੈਂ ਅੱਜ ਪਰੇਸ਼ਾਨੀ ਦੱਸਦੀ ਹਾਂ ਆਪਣੀ। ਅੱਜ ਮੈਂ ਸਿਰ ਧੋਤਾ ਤੇ ਤੁਹਾਨੂੰ ਪਤਾ ਕਿ ਚਿੱਟੇ ਵਾਲ ਤਾਂ ਆਏ ਜਾਂਦੇ ਆ, ਹਨਾ। ਚਿੱਟੇ ਵਾਲ ਤਾਂ ਅੱਜ ਕੱਲ੍ਹ ਉਮਰ ਦੇ ਹਿਸਾਬ ਨਾਲ ਨਹੀਂ ਆਉਂਦੇ, ਠੀਕ ਆ, ਘੱਟ ਉਮਰਾਂ ਦੇ ਵੀ ਆ ਜਾਂਦੇ। ਸਾਡੀ ਤਾਂ ਚੱਲ ਉਮਰ ਹੋ ਗਈ, ਸਾਡੇ ਤਾਂ ਚੱਲ ਆਉਣੇ ਬਣਦੇ ਆ। ਚਾਹ ਪੀ ਕੇ ਹਟੀ ਸੀ ਨਾ, ਕੌਫੀ ਪੀਤੀ ਸੀ ਸੱਚ, ਚਾਹ ਤਾਂ ਗਰਮੀਆਂ 'ਚ ਸ਼ੂਟ ਨਹੀਂ ਕਰਦੀ। ਤੋ ਦੋਸਤੋ, ਚਿੱਟੇ ਵਾਲਾਂ ਤੇ ਮੈਂ ਇੰਨੀ ਪਰੇਸ਼ਾਨ ਆ ਨਾ, 8 ਦਿਨਾਂ ਬਾਅਦ ਥੋੜ੍ਹਾ ਰੂਟ ਟੱਚਅਪ ਕਰਨਾ ਪੈਂਦਾ, ਠੀਕ ਆ। ਅੱਜ ਨਹੀਂ ਕਰਿਆ। ਜਿਹੜਾ ਆਪਾਂ ਰੂਟ ਟੱਚਅਪ ਕਰਨ ਲਈ ਆਹ ਹੇਅਰ ਕਲਰ ਯੂਜ਼ ਕਰਦੇ ਆ ਨਾ, ਉਹਦੇ ਨਾਲ ਦੁਖਦਾ ਸਿਰ, ਬਹੁਤ ਸਿਰ ਦੁਖਦਾ ਅਤੇ ਉਹਦੇ ਨਾਲ ਅੱਖਾਂ 'ਚ ਵੀ ਬੁਰਾ ਅਸਰ ਪੈਂਦਾ। ਤੋ ਮੈਂ ਨਾ ਸੋਚਦੀ ਹਾਂ ਨਾ ਕਿ ਮੈਂ ਸਾਰੇ ਵਾਲ ਚਿੱਟੇ ਕਰਾ ਲਵਾਂ, ਚਿੱਟੇ ਵਾਲਾਂ ਨਾਲ ਵੀ ਪਰਸਨੈਲਿਟੀ ਵਧੀਆ ਹੁੰਦੀ ਆ। ਫਿਰ ਮੈਂ ਸੋਚਦੀ ਹਾਂ ਕਿ ਇਹੋ ਜਿਹੇ ਕਰਾ ਲਵਾਂ, ਦੇਖਿਓ ਮੈਂ ਦਿਖਾਉਂਦੀ ਹਾਂ ਵੀ ਇਹੋ ਜਿਹੇ ਕਰਾ ਲਵਾਂ, ਹੈ ਨਾ। ਹੁਣ ਮੈਂ ਦੁਵਿਧਾ ਵਿੱਚ ਆ ਕਿ ਮੈਂ ਕਰਾਵਾਂ ਕਿਹੜੇ, ਵੀ ਜੇ ਚਿੱਟੇ ਕਰਾ ਲਏ ਤਾਂ ਜਮਾਂ ਹੀ ਖਹਿੜਾ ਛੁੱਟ ਜੂਗਾ ਕਲਰ ਲਾਉਣੇ ਦਾ। ਫਿਰ ਮੈਂ ਸੋਚਦੀ ਹਾਂ ਕਿ ਜਦ ਮੈਂ ਸਲੂਨ 'ਚ ਜਾਂਦੀ ਹਾਂ, ਉਹਨਾਂ ਨੂੰ ਪੁੱਛਦੀ ਹਾਂ ਵੀ ਮੈਨੂੰ ਨਾ ਚਿੱਟੇ ਵਾਲ ਕਰ ਦਿਓ, ਕਹਿੰਦੇ ਨਹੀਂ ਜੀ ਮੈਮ ਹਲੇ ਨਹੀਂ, ਹਲੇ ਤੁਸੀਂ golden ਕਰਾ ਲਓ। ਸੋ ਮੈਂ ਅੱਜ ਜਾਣਾ ਏ, ਮੈਂ ਤਾਂ ਚਿੱਟੇ ਵਾਲ ਕਹੂੰਗੀ ਕਿ ਮੈਂ ਚਿੱਟੇ ਵਾਲ ਕਰ ਦਿਓ ਭਾਈ, ਠੀਕ ਆ। ਅਤੇ ਉਹ ਮੈਨੂੰ ਆਹ ਸਲਾਹ ਦਿੰਦੇ ਆ, ਹੈ ਨਾ, ਵੀ ਆਹ ਕਰਾ ਲਓ ਅਤੇ ਆਹ golden hair ਕਰਾ ਲਓ। ਅਤੇ ਫਿਰ ਮੈਂ ਲਾ ਲਾ ਕੇ ਦੇਖੀ ਜਾਂਦੀ ਹਾਂ ਕਿ ਠੀਕ ਵੀ ਲੱਗੂਗੇ।
ਆਪਣੇ ਆਪ ਨੂੰ ਠੀਕ ਲੱਗੂਗੇ? ਤੁਸੀਂ ਵੀ ਮੈਨੂੰ ਦੱਸਿਓ, ਹੈ ਨਾ। ਕਰਾ ਤਾਂ ਮੈਂ ਆਣੇ ਆ ਅੱਜ, ਦੇਖਿਓ ਮੈਂ ਕਿਹੜੇ ਕਰਾਨੇ ਆ, ਪਤਾ ਨਹੀਂ ਜਾਂ ਇਹਦੇ ਨਾਲ ਥੋੜ੍ਹਾ ਲਾਈਟ ਹੋਊਗੇ। ਮੈਂ ਨਾ ਬਹੁਤ ਦੁਖੀ ਹੋਈ ਪਈ ਆ ਸੱਚੀ, ਮੇਰਾ ਤਾਂ ਇੰਨਾ ਸਿਰ ਦੁਖਦਾ ਨਾ ਕਲਰ ਲਾ ਕੇ। ਔਰ ਚਿੱਟੇ ਵਾਲ ਹੋਣ ਦੋ ਉਹਨੂੰ ਇੱਕ ਸਾਲ ਲੱਗਦਾ ਏ, ਉਹ ਮੈਨੂੰ ਵੈਸੇ ਹੀ ਨਹੀਂ ਆਪਣਾ ਫਿਰ ਬੂਥਾ ਨਹੀਂ ਚੰਗਾ ਲੱਗਦਾ ਦੇਖਣੇ ਨੂੰ। तो दोस्तों, क्या कहेंगे लोग, सबसे बड़ा रोग, ਇਹਦੀ ਪਰਵਾਹ ਨਹੀਂ ਹੈਗੀ। ਉਹ ਲੋਕਾਂ ਤੋਂ ਵੈਸੇ ਬਦਨਾਮ ਕਰਿਆ ਹੋਇਆ, ਲੋਕ ਨਹੀਂ ਕੁਛ ਕਹਿੰਦੇ ਹੈਗੇ। ਕੁਛ ਜਿਹੜੇ ਆਪਣੇ ਥੋੜ੍ਹੇ ਜਿਹੇ ਥੋੜ੍ਹੇ ਜਿਹੇ ਥੋੜ੍ਹੇ ਜਿਹੇ, ਹੈ ਨਾ, ਉਹ ਜ਼ਰੂਰ ਕਹਿਣਗੇ ਜੀ ਕਿਆ ਵਾਲ ਕਰਾਏ। ਨਹੀਂ, ਉਹਨਾਂ ਦੀ ਪਰਵਾਹ ਨਹੀਂ ਮੈਂ ਕਰਦੀ। ਦੇਖੋ ਕਰਾਉਣ ਚੱਲੀ ਆ, ਦੱਸ ਕੇ ਕਰਾਉਂਗੀ। ਆ ਦੇਖੋ ਚੱਲੀ ਆ, ਬਸ 3 ਵਜੇ ਜਾਊਂਗੀ ਹਲੇ, 2 ਵੱਜ ਗਏ, 3 ਵਜੇ ਜਾਊਂਗੀ। ਰੋਟੀ ਖਿਲਾ ਕੇ, ਲੰਚ ਕੋਮਲ ਨੂੰ ਰੋਟੀ ਖਿਲਾ ਕੇ, ਆਪ ਖਾ ਕੇ, ਕਿਉਂਕਿ 2-3 ਘੰਟੇ ਲੱਗ ਜਾਣੇ ਆ ਉੱਥੇ, ਠੀਕ ਆ। ਮੇਰੀ ਵੋਇਸ ਦੀ ਪ੍ਰੋਬਲਮ ਆਉਂਦੀ ਹੈ, ਮੈਕ ਜਾ ਲਿਆਉਂਗੀ, ਯਾਦ ਨਹੀਂ ਰਹਿੰਦਾ, ਕੋਮਲ ਨੂੰ ਹੀ ਕਹੂੰਗੀ। ਮੈਂ ਕਿਆ ਗੱਲ ਕਰਦੀ ਸੀ? ਲੋਕਾਂ ਤੋਂ ਹੀ ਬਦਨਾਮ ਕਰਿਆ ਹੋਇਆ ਵਿਚਾਰਿਆਂ ਨੂੰ। ਲੋਕ ਤਾਂ ਕੁਛ ਵੀ ਨਹੀਂ ਕਹਿੰਦੇ, ਲੋਕ ਤਾਂ ਬਹੁਤ ਸਾਊ ਆ, ਲੋਕਾਂ ਨੇ ਕਿਆ ਲੈਣਾ ਮੇਰੇ ਵਾਲ ਚਿੱਟੇ ਹੋਵੇ। ਮੈਂ ਆਪਣੀ ਗੱਲ ਨਹੀਂ ਕਰਦੀ, ਗੱਲ ਤਾਂ ਮੇਰੀ ਕਰਦੇ ਆ। ਸੋ ਦੋਸਤੋ, ਪਹਿਲਾਂ ਵੀ ਕਰਾਏ ਸੀ, ਕਿਆ ਹਾਲ ਕਰਿਆ ਏ ਵਾਲਾਂ ਦਾ। ਮੇਰੇ ਵਾਲ ਆ, ਮੈਂ ਚਾਹੇ ਜੋ ਮਰਜ਼ੀ ਕਰਾਵਾਂ। ਅਤੇ ਬਸ ਕੁਛ ਜਿਹੜੇ ਆਪਣੇ ਰਿਸ਼ਤੇਦਾਰ ਕਹਿ ਲਓ, ਕੁਛ ਚਾਹੇ ਆਪਣੇ ਨਜ਼ਦੀਕੀ ਉਹ ਕਹਿ ਲਓ ਕੋਈ, ਉਹ ਕਹੋਗੇ ਜ਼ਰੂਰ ਬਸ, ਹੈ ਨਾ। ਉਹ ਵੀ ਜਿਹੜੇ ਪਿੱਠ ਪਿੱਛੇ ਹੀ ਕਹਿਣਗੇ, ਸਾਹਮਣੇ ਨਹੀਂ ਕਹਿੰਦੇ ਹੈਗੇ। ਅਤੇ ਪਰਵਾਹ ਤਾਂ ਕਰਨੀ ਨਹੀਂ ਚਾਹੀਦੀ, ਹੈ ਨਾ, ਬਿਲਕੁਲ ਨਹੀਂ ਕਰਨੀ ਚਾਹੀਦੀ, ਬਿਲਕੁਲ ਵੀ ਨਹੀਂ। ਜੋ ਖਾਣਾ ਚਾਹੁੰਦੇ ਆ ਤੁਸੀਂ ਖਾਓ, ਜੋ ਤੁਸੀਂ ਪਾਉਣਾ ਚਾਹੁੰਦੇ ਆ ਪਾਓ, ਬਸ ਤੁਸੀਂ ਇਹ ਬਸ ਮੈਂ ਤਾਂ ਇਹ ਕਹੂੰਗੀ ਕਿ ਆਪਣੀ ਮਰਿਆਦਾ 'ਚ ਰਹੋ, ਆਪਣੀਆਂ ਅੱਖਾਂ ਉੱਪਰ ਮਤਲਬ ਕਿ ਝੁਕਣ ਨਾ ਦਿਓ ਕਿਸੇ ਦੇ ਅੱਗੇ, ਆਪਣੀ ਗਰਦਨ ਉੱਚੀ ਰੱਖੋ, ਬਸ ਇੱਦਾਂ ਦਾ ਕੁਛ ਕਰੋ। ਪਰਮਾਤਮਾ ਸਭ ਦੇਖਦਾ ਵੀ ਕੌਣ ਚੰਗਾ ਕੌਣ ਮਾੜਾ। ਤੋ ਹੁਣ ਮੈਂ ਆਹ ਦੇਖਦੀ ਹਾਂ ਨਾ, ਮੈਂ ਤੁਹਾਨੂੰ ਵਾਲ ਕਰਾ ਕੇ ਦੱਸੂੰਗੀ ਵੀ ਕਿੱਦਾਂ ਦੇ ਹੁੰਦੇ ਆ। ਮੈਂ ਕਰਾ ਕੇ ਆਉਂਗੀ ਅੱਜ। ਇੱਕ ਅੱਖਾਂ ਬੰਦ ਹੋਈ ਜਾਂਦੀਆਂ ਏ, ਕਿਉਂਕਿ ਆ ਚਲੋ ਹੁਣ ਵੀ ਕਰਵਾਉਣਾ ਵੀ ਕੈਮੀਕਲ ਆ, ਪਰ ਐਂ ਆ ਕਿ ਹੁਣ ਇਹ ਬਾਰ ਬਾਰ ਤਾਂ ਨਹੀਂ ਕਰਾਉਣਾ ਪਊਗਾ ਮੈਨੂੰ। ਵੀ ਸਾਲ ਹੋ ਗਿਆ ਕਰਾਏ ਨੂੰ, ਸਾਲ ਬਾਅਦ ਮੈਂ golden ਟੱਚ ਹਾਈਲਾਈਟ ਜ਼ਰੂਰ ਕਰਾਉਂਦੀ ਹਾਂ।
ਤੇ ਹੁਣ ਮੈਨੂੰ ਲੱਗੇ ਮੈਂ ਸਾਰੇ ਵਾਲ ਕਰਾ ਲਵਾਂ। ਮੇਰਾ ਇਰਾਦਾ ਕਿ ਮੈਂ ਚਿੱਟੇ ਕਰਾਵਾਂ, ਚਿੱਟੇ ਵਾਲ ਘੈਂਟ ਲੱਗਦੇ, ਬਹੁਤ ਜਣਿਆਂ ਦੇ ਦੇਖੇ ਚਿੱਟੇ ਵਾਲ ਬਹੁਤ ਘੈਂਟ ਲੱਗਦੇ।
ਮੈਂ ਰੈਡੀ ਹੋ ਗਈ ਹਾਂ, ਸੂਟ ਪਾ ਲਿਆ। ਆ ਉਹੀ ਸੂਟ ਆ ਜਿਹੜਾ ਮੈਂ ਰੀਲ ਪਾਈ ਸੀ, ਹਨਾ, ਵੀ ਮੈਂ ਨਵਾਂ ਸੂਟ ਲਿਆਂਦਾ ਏ। ਮੈਂ ਚੁੰਨੀ ਲੈ ਲਈ, ਸਲਵਾਰ ਸੂਟ ਸਵਾਇਆ, ਮੈਂ ਤੁਹਾਨੂੰ ਦਿਖਾਉਣੀ ਆ। ਦੇਖੋ, ਆ ਚੁੰਨੀ ਹੈ ਇਹਦੀ, ਹਨਾ, ਕਿੰਨੀ ਸੋਹਣੀ ਲੱਗਦੀ ਆ। ਸੂਟ ਦੀ ਗ੍ਰੇਸ ਚੁੰਨੀ ਨਾਲ ਹੁੰਦੀ ਆ। ਧੁੱਪ ਬਹੁਤ ਆ, ਜੇ ਮੈਂ ਬੰਨ੍ਹ ਲਵਾਂ ਨਾ, ਚੰਗੀ ਗੱਲ ਆ, ਹਨਾ, ਕਿਉਂਕਿ ਨਾ ਬਹੁਤ ਧੁੱਪ ਆ, ਕਿਉਂਕਿ ਹੁਣ ਜਾਣਾ ਤੇ ਇੰਨੀ ਧੁੱਪ 'ਚ ਪੈਣਾ ਤੇ ਮੈਂ ਤਾਂ ਚੁੰਨੀ ਵੀ ਨਹੀਂ ਬੰਨ੍ਹਣੀ ਆਉਂਦੀ। ਪਹਿਲਾਂ ਮੈਂ ਤੁਹਾਨੂੰ ਸੂਟ ਦਿਖਾ ਦਿੰਦੀ ਹਾਂ। ਸਲਵਾਰ ਸੂਟ ਹੈ ਮੇਰਾ। ਧੁੱਪ ਬਹੁਤ ਆ ਨਾ, ਚੁੰਨੀ ਲੋਟ ਨਹੀਂ ਆਉਂਦੀ ਹੈਗੀ। ਆਹ ਜਿਹੜੀ ਮੈਂ ਲਿਆਂਦੀ ਸੀ ਨਾ ਕਾਟਨ ਦੀ, ਦੁਪਹਿਰ ਨੂੰ ਜਾਣਾ ਹੁੰਦਾ ਤੇ ਫਿਰ ਮੈਨੂੰ ਸੂਟ ਨਾਲ ਮੈਚ ਕਰਨਾ ਜ਼ਰੂਰੀ ਨਹੀਂ ਹੈਗਾ। ਫਿਰ ਮੈਨੂੰ ਆਪਣਾ ਕਵਰ ਕਰਨਾ ਸੌਫਟ ਹੈ ਨਾ, ਇਹ ਕਵਰ ਹੋ ਜਾਂਦੀ ਹੈ, ਦੇਖੋ ਇੱਦਾਂ ਕਰਕੇ। ਠੀਕ ਆ ਜੀ। ਤੇ ਮੈਨੂੰ ਆਸ਼ੀਰਵਾਦ ਦਿਓ ਕਿ ਮੇਰੇ ਵਾਲਾਂ ਦਾ ਕੋਈ ਨੁਕਸਾਨ ਨਾ ਹੋਵੇ ਤੇ ਕੈਮੀਕਲ ਨਾਲ ਜਲ ਵੀ ਸਕਦੇ ਆ ਵਾਲ, ਠੀਕ ਹੈ ਜੀ। ਤੇ ਇੱਦਾਂ ਕਵਰ ਕਰਕੇ ਜਾਊਂਗੀ। ਆਹ ਢੱਕ ਲਓ ਮਿਰਚ। ਮਸਾਂ ਪਹਿਲਾਂ ਸਕਿਨ ਠੀਕ ਹੋਈ। ਆ ਦੇਖੋ, ਇੱਦਾਂ ਕਰਕੇ ਨਾ ਮੂੰਹ ਬੰਨ੍ਹਣੇ ਦੀ ਮੈਨੂੰ ਜ਼ਰੂਰਤ ਨਹੀਂ ਪੈਂਦੀ, ਠੀਕ ਹੈ, ਕਿਉਂਕਿ ਮੈਨੂੰ ਸਾਹ ਹੀ ਨਹੀਂ ਆਉਂਦਾ। ਇਹਦੇ ਦੇ ਨਾਲੇ ਨਾਲ ਨਾ ਅੱਖਾਂ ਦੀਆਂ ਦੀ ਚਮਕ ਆ ਦੇਖੋ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਇੱਦਾਂ ਕਰ ਲੈਣਾ ਤੇ ਹੁਣ ਚਾਬੀ ਵੀ ਚੱਕ ਲੈਣੀ। ਫੋਨ ਵੀ ਲੈ ਲਿਆ। ਤੇ ਇਹ ਤਾਂ ਮੇਰਾ ਵਲੋਗਿੰਗ ਕਰਨੇ ਵਾਲਾ ਫੋਨ ਆ, ਇਹ ਮੇਰਾ ਸੁਣਨੇ ਵਾਲਾ ਫੋਨ ਆ। ਤੇ ਪਰਸ ਵੀ ਲੈ ਲੈਂਦੇ ਹਾਂ। ਹੋਰ ਤਾਂ ਕੋਈ ਕਮੀ ਹੈਗੀ ਨਹੀਂ। ਦੋਸਤੋ, ਸਾਡੀ ਲਾਈਟ ਨਹੀਂ ਰਹਿੰਦੀ, ਦੇਖੋ ਹੁਣ ਵੀ ਲਾਈਟ ਨਹੀਂ ਆ, ਗਰਮੀ ਇੰਨੀ, ਅੱਜ ਗਰਮੀ ਮਹਿਸੂਸ ਹੋਈ ਹੈ, ਸ਼ੁਰੂ ਹੋਈ ਹੈ। ਆ ਮੇਰਾ ਟੁੱਟਿਆ ਜਿਹਾ ਪਰਸ ਹੈ ਮਾਰਕੀਟ ਦਾ, ਕਦੇ ਕਦੇ ਲੈ ਕੇ ਜਾਂਦੀ ਹਾਂ ਵੀ ਫੋਨ ਰੱਖਣੇ ਹੁੰਦੇ ਨਾ, ਤਾਂ ਕਰਕੇ। ਚਲੋ ਜੀ, ਠੀਕ ਆ। ਸੋ ਕੁਛ ਰਹਿ ਤਾਂ ਨਹੀਂ ਗਿਆ ਆਪਣਾ। ਤੇ ਮੈਂ ਟੀਵੀ ਦੀ ਸਕਰੀਨ ਆਫ ਕਰ ਦੂੰ।
ਐਂਡ ਪਤਾ ਨਹੀਂ ਕੁਛ ਰਹਿ ਗਿਆ। ਲੋ ਦੋਸਤੋ ਜੀ, ਆਪਾਂ ਚੱਲੇ ਹਾਂ ਹੁਣ ਸੈਲੂਨ। ਕਿਹੜੇ ਸਲੂਨ ਜਾਵਾਂਗੇ, ਆਪਾਂ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ 'ਚ ਦੱਸ ਦਾਂਗੇ ਔਰ ਕਿਹਨੇ ਮੇਰੇ ਹੇਅਰ ਕਲਰ ਕਰਨੇ ਆ, ਆਪਾਂ ਸਾਰੀ ਡਿਟੇਲ ਤੁਹਾਨੂੰ ਉੱਤੇ ਡਿਸਕ੍ਰਿਪਸ਼ਨ ਬਾਕਸ 'ਚ ਦੇ ਦਾਂਗੇ। ਠੀਕ ਆ ਜੀ, ਚੱਲਦੇ ਆ। ਲਾਈਟ ਆਫ ਕਰ ਦਈਏ। ਆਪਾਂ ਪਹੁੰਚ ਚੁੱਕੇ ਆ ਸਲੂਨ ਤੇ ਆਪਾਂ ਵੇਟਿੰਗ 'ਚ ਆ। ਇਹਨਾਂ ਨੇ ਆਪਣੀ ਸ਼ੂਟਿੰਗ ਵੈਡਿੰਗ ਜੀ ਕਰ ਲਈ, ਇਹਨਾਂ ਨੇ ਆਪਣੇ ਪ੍ਰੋਫਾਈਲ 'ਚ ਵੀ ਪਾਣੀ ਹੁੰਦੀ ਹੈ ਨਾ, ਇਸ ਕਰਕੇ। ਤੇ ਮੈਨੂੰ ਚੁੱਪ ਤਾਂ ਬੈਠਣਾ ਪੈ ਰਿਹਾ ਕਿ ਮੈਂ ਤਾਂ ਹਿੰਦੀ ਨਹੀਂ ਬੋਲ ਹੁੰਦੀ ਇਹਨਾਂ ਦੇ ਨਾਲ। ਮੈਂ ਤਾਂ ਆਪਣੀ ਪੰਜਾਬੀ ਘੋਟੀ ਜਾਣੀ, ਦੇਖਿਓ ਜੇ। ਹਲੇ ਇੱਧਰ ਉੱਧਰ ਗਏ ਹੋਏ ਆ, ਤਾਂ ਕਰਕੇ ਬੋਲ ਰਹੀ ਆ। ਸੋ ਦੇਖਦੇ ਆ, ਦੇਖੋ ਇੱਦਾਂ ਹਲੇ ਆ ਤਾਂ ਮੇਰੇ ਆਪਣੇ ਹੇਅਰ ਆ ਤੇ ਕਰਕੇ ਫਿਰ ਤੁਹਾਨੂੰ ਦਿਖਾਉਂਦੇ ਆ, ਹਨਾ। ਲਓ ਜੀ, ਇਹ ਹੈਗਾ ਆਪਣੇ ਵਾਲਾ ਵੀ, ਇਹਨੇ ਮੈਨੂੰ ਕਵਰ ਜਿਹਾ ਪਾ ਦਿੱਤਾ।
ਮੇਰੇ ਹੇਅਰ ਕਲਰ ਸਟਾਰਟ ਹੋ ਗਏ ਨੇ। ਹਲੇ ਕਲਰ ਤਾਂ ਨਹੀਂ ਲਗਾਉਂਗੇ?
हाँ जी, हाँ जी, हाँ जी।
ਕਲਰ ਲਗਾਉਂਗੇ? ਲਓ ਜੀ, ਦੇਖਦੇ ਆ ਮੇਰੇ ਬਹੁਤ ਪੁਰਾਣੀ ਮਨਸ਼ਾ ਜਿਹੜੀ ਪੂਰੀ ਹੁੰਦੀ ਹੈ ਕਿ ਨਹੀਂ golden hair ਦੀ। ਕਰਨ ਸਰ ਨੇ ਪੂਰੀ ਕਰਨੀ ਆ। ਮੈਂ ਬਹੁਤ ਦਿਲੋਂ thank you ਕਰੂੰਗੀ ਅਗਰ ਮੇਰੇ ਵਾਲ ਸ਼ੂਟ ਕਰ ਗਏ ਸਰ।
बिल्कुल जी।
ਤੇ ਹੇਅਰ ਕਲਰ ਮੇਰੇ ਲਈ ਤਿਆਰ ਹੋ ਰਿਹਾ ਮੈਨੂੰ ਲੱਗਦਾ ਹੈ ਨਾ, ਇਹ ਮੇਰੇ ਲਈ ਤਿਆਰ ਹੋ ਰਿਹਾ ਨਾ।
बिल्कुल बिल्कुल।
ਮਿਹਨਤ ਲੱਗਦਾ ਰੰਗ ਲਾਏਗੀ।
ग्लव्स।
ਇਹ ਕਰਨ ਸਰ ਇਹਨਾਂ ਦੇ, ਬਾਕੀ ਸਾਰਾ ਸਟਾਫ ਹੈ।
ये वीडियो में दिखाना एक चीज़ के इस टाइम मैम ओलाप्लेक्स चल रहा है, जो कि सिर्फ ज़्यादातर फॉरेन में यूज़ होता है।
ਕੀ ਦਿਖਾ ਰਹੇ ਤੁਸੀਂ? ਹਾਂਜੀ
आपके हेयर इससे डैमेज नहीं होंगे, तो हम ये आपके हेयर्स में लगा।
ਹਾਂਜੀ, ਕਰਨ ਸਰ ਮੇਰੇ ਵਾਲਾਂ ਦਾ ਬਹੁਤ ਖਿਆਲ ਰੱਖਦੇ। ਸਰ ਮੈਂ ਪੰਜਾਬੀ ਬੋਲਣੀ ਆ, ਮੈਨੂੰ ਹਿੰਦੀ ਨਹੀਂ ਬੋਲਣੀ ਆਉਂਦੀ।
बिल्कुल जी, बिल्कुल।
ਮੈਨੂੰ ਹਿੰਦੀ ਬੋਲਣੀ ਆਉਂਦੀ ਆ ਪਰ ਮੈਨੂੰ ਮੇਰੇ ਮੂੰਹ ਤੇ ਜੱਚਦੀ ਨਹੀਂ ਹੈਗੀ। ਸਾਡਾ ਪੰਜਾਬੀ ਹੋਮ ਬਲੌਗ ਆ ਨਾ। ਆ ਦੇਖੋ ਜੀ, ਕਰਨ ਸਰ ਦਾ ਸਟਾਫ ਆ ਸਾਰਾ, ਪਰ ਸਰ ਮੇਰੇ ਵਾਲਾਂ ਤੇ ਆਪ ਕਰ ਰਿਹਾ, ਮੈਨੂੰ ਵਧੀਆ ਲੱਗ ਰਿਹਾ।
सेक्शन बैक कॉमन।
कलम। हाँ जी सर, कलम दीजिए सर। एक बेबी लाइट लेना इसके लिए। ये वाला बनाना शुरू।
नहीं, पीछे वाला तो नहीं और बेबी लाइट्स
स्टार्ट। ये लेना भी दूर से लेना, मैंने को बिल्कुल दूर से।
और पीछे का ठीक है।
चलो। बिल्कुल थिन लेना और सेक्शन कोई मत छोड़ना।
ये पीछे ही डालना है। आप सिर्फ फॉइल को पकड़ो।
सॉफ्टली मत करना।
नहीं, समझ नहीं आ रहा।
ਇਹ
ਹਟ ਵੀ ਜਾਓ ਹੁਣ ਨਿਆਣਿਓ, ਬੱਚਿਓ, ਤੁਸੀਂ ਤਾਂ ਮੈਨੂੰ ਥਕਾਏ ਦਿੱਤਾ। ਕਿਆ ਬਣਾਤਾ ਮੈਨੂੰ ਦੇਖੋ, ਫੋਇਲ ਪੇਪਰ ਨਾਲ ਹੀਟ ਮਿਲਦੀ ਹੈ ਨਾ, ਇਸ ਕਰਕੇ। ਕਿੰਨਾ ਵਜਨ ਆ ਗਿਆ ਨਾ ਸਿਰ ਤੇ। ਨਾ ਮੈਂ ਐਂ ਕਰ ਸਕਦੀ, ਨਾ ਮੈਂ ਐਂ ਕਰ ਸਕਦੀ, ਨਾ ਮੈਂ ਐਂ ਕਰ ਸਕਦੀ। ਸਟੈਚੂ ਬਣ ਕੇ ਬੈਠੀ ਹਾਂ ਬਸ। Golden hair ਵੀ ਤਾਂ ਕਰਾਉਣੀ ਆ ਇਸ ਕਰਕੇ ਨਾ। ਕਾਫੀ ਬੱਚੇ ਨੇ ਮਿਹਨਤ ਕੀਤੀ, ਸਾਰੇ ਮਿਹਨਤ ਕਰਦੇ ਆ ਇੱਥੇ ਸਾਰੇ ਮੁੰਡੇ ਕੁੜੀਆਂ। ਲਓ ਜੀ, ਕੌਫੀ ਵੀ ਆਈ ਗਈ। ਕਹਿੰਦੇ ਸੀ ਕੌਫੀ ਪੀਣੀ ਹੈ, ਮੈਂ ਕਿਹਾ ਹਾਂ, ਕਿਉਂ ਨਹੀਂ ਪੀਣੀ। ਵਧੀਆ, ਮਿੱਠਾ ਘੱਟ ਆ, ਵਧੀਆ ਝਾੜੂ ਜਿਹੀ ਲੱਗਦੀ ਹੈ। ਸਰ, ਨਾਮ ਦੱਸੋ ਇਹਦਾ ਕੀ ਆ?
फाइबर क्लिनिक, ये आपके हेयर की इंटरनल लेयर पे काम करेगा। जितना वीक है, डैमेज पार्ट है, ये आपके हेयर को बहुत अच्छा सॉफ्ट इफेक्ट देगा।
ਓਕੇ ਜੀ। ਹਲੇ ਨਹੀਂ ਮੈਨੂੰ ਪਤਾ, ਮੈਂ ਫੇਰ ਦੱਸੂਗੀ।
हाँ,
ਹਲੇ ਤਾਂ ਪ੍ਰੋਡਕਟ ਯੂਜ਼ ਹੋ ਰਹੇ ਆ, ਆਪਾਂ ਫੇਰ ਕਰਾਂਗੇ ਤੁਹਾਡੀ ਪ੍ਰਸ਼ੰਸਾ।
इसके साथ आपका बूस्टर यूज हो रहा है।
ਅੱਛਾ ਜੀ, ਇਹ ਕਿਸ ਲਈ ਹੈ?
ये भी आपके हेयर की इंटरनल स्ट्रेंथ के लिए, जितना आपका हेयर बर्न हो रहा है रफ में जाएगा, इससे रफ में नहीं जाएगा आपका, इससे आपका हेयर स्मूथ नहीं रहेगा।
ਠੀਕ ਹੈ ਜੀ। Okay sir. Sir ਮੈਨੂੰ ਵਧਾਈਆਂ ਦੇ ਰਿਹਾ ਹੈ ਕਿ ਮੇਰੇ ਫਰੰਟ 'ਚ ਕਲਰ ਆ ਗਿਆ। ਸਰ, ਹੁਣ ਰੂਟ 'ਚ ਕੀ ਕਰਾਂ, ਇੱਥੇ ਕੀ ਕਰਾਂ?
ये मैम आपको पता नहीं चलेगा, थोड़ा सा डेप्थ देना जरूरी है, मतलब स्कैल्प के पास हल्का हल्का डार्क इफेक्ट रहना चाहिए।
ਚਲੋ ਕੋਈ ਨਹੀਂ।
हाँ जी।
ਇਹ ਦੇਖੋ ਜੀ, ਮੇਰੇ ਹੇਅਰ ਤੇ ਕਲਰ ਆ ਚੁੱਕਿਆ ਜੋ ਮੈਨੂੰ ਚਾਹੀਦਾ ਸੀ, ਪਰ ਹਲੇ ਮੈਨੂੰ ਅੱਛੀ ਤਰ੍ਹਾਂ ਦਿਖ ਨਹੀਂ ਰਿਹਾ ਨਾ, ਜਿਹੜਾ ਸਾਰਾ ਵਾਸ਼ ਹੋ ਜਾਊਗਾ, ਹਾਂ, ਫਿਰ ਮੈਨੂੰ ਪਤਾ ਚੱਲੂ।
हाँ जी, जब सारा हो जाएगा। बिल्कुल।
ਪਰ ਮੈਨੂੰ ਠੀਕ ਲੱਗ ਰਿਹਾ ਕਿਉਂਕਿ ਮੈਂ ਪ੍ਰਿਪੇਅਰ ਸੀ ਵੀ ਹਾਂ, ਮੈਨੂੰ golden hair ਚਾਹੀਦੇ ਆ। ਛੇਤੀ ਛੇਤੀ ਉਤਾਰ ਦੋ ਭਈਆ,
हाँ जी मैम।
ਮੈਂ ਤਾਂ ਥੱਕ ਗਈ ਪਈ ਪਈ। ਇਹਦਾ ਬਹੁਤ ਹੈਵੀ weight
अभी तो ये भी पड़े हैं।
ਕੋਈ ਤਾਂ ਇਹਦਾ ਰੈਡਿਸ਼ 'ਚ ਕਿਉਂ ਆ ਰਹੇ ਆ ਇੱਥੇ ਸਟਾਰਟਿੰਗ 'ਚ?
हाँ जी मैम।
ਇਹ ਕੀ ਕੈਮਰੇ 'ਚ ਦਿਖ ਰਿਹਾ?
नहीं मैम, ये रेड नहीं ऑरेंज है अभी, ये येलो हो जाएगा, प्रॉपर गोल्ड में आ जाएगा।
ਓਕੇ।
ਪਤਾ ਨਹੀਂ ਕਿੱਧਰ ਗਏ ਫੇਰ। ਫੋਇਲ ਪੇਪਰ ਤਾਂ ਖੋਲਤੇ ਸਾਰੇ। ਆਰਾਮ ਜਿਹਾ ਮਿਲ ਗਿਆ ਥੋੜ੍ਹਾ ਜਿਹਾ। ਝਿੜਕਾ ਜਿਹੇ ਖਾਣੇ ਇਹਨਾਂ ਨੇ ਮੇਰੇ ਤੇ ਹੁਣ। ਆਗੇ ਆਗੇ ਕਿੱਧਰ ਚਲੇ ਗਏ ਤੇ?
बस खाए
ਹੁਣ ਗਰਦਨ ਵੀ ਥੱਕ ਗਈ। ਤੂੰ ਛੇਤੀ ਛੇਤੀ ਕਰਕੇ ਪਾਸੇ ਹੋ। ਲਓ ਜੀ, ਨੌਬਤ ਆ ਗਈ ਹੁਣ ਆਪਣੀ ਹੇਅਰ ਵਾਸ਼ ਕਰਨੇ ਦੀ। ਦੇਖਦੇ ਹਾਂ ਕੀ ਹੁੰਦਾ ਹੁਣ। ਹੁਣ ਵੀ ਹੇਅਰ ਵਾਸ਼ ਕਰਕੇ ਨਾ ਕੁਛ ਲਗਾ ਕੇ ਗਏ ਆ, ਕਰੀਮ ਵਗੈਰਾ। ਮੀਟਰ 'ਚ ਗਰਦਨ ਹੀ ਥੱਕ ਗਈ ਦੋਸਤੋ, ਪਤਾ ਨਹੀਂ ਹਾਲ ਕੀ ਹੋਣ ਵਾਲਾ ਗਾ। ਦੱਸਦੀ ਆ ਥੋੜੀ ਦੇਰ ਤੱਕ। ਕਰੀਮ ਜੀ ਲਾ ਰਹੇ ਸੀ, ਮੈਂ ਕਿਹਾ ਥੋੜਾ ਭੋਰਾ ਜ਼ਿਆਦਾ ਲਾ ਦੋ ਪਰੇ। ਪੰਜਾਬੀ ਭਾਸ਼ਾ ਥੋੜੀ ਘੱਟੇ ਸਮਝ ਆਉਂਦੀ। 10 ਮਿੰਟ ਲਾ ਕੇ ਰੱਖਣੀ ਆ ਹੁਣ ਇਹ ਕਰੀਮ ਲਾਈ ਆ, ਹੁਣ ਫੇਰ ਮੈਨੂੰ 10 ਮਿੰਟ ਏਦਾਂ ਹੀ ਸਜ਼ਾ 'ਚ ਕੱਟਣੀ ਪੈਂਦੀ। ਹੇਅਰ ਵਾਸ਼ ਤੋਂ ਕਰਤਾ, ਮੈਂ ਤਾਂ ਗਰਦਨ ਵੀ ਥੱਕ ਗਈ ਸੀ। ਤਾਂ ਇਹ ਜੇ ਹੁਣ ਮੈਨੂੰ ਹੇਅਰ ਕਲਰ ਨਾ ਲਾਉਣਾ ਪਵੇ। ਹਲੇ ਵੀ ਇਹਨਾਂ ਨੇ ਕੋਈ ਕਰੀਮ ਲਾਣੀ ਆ, ਦੇਖੋ ਹੁਣ ਕੀ ਕਰਦੇ। ਮੈਂ ਇਹਨਾਂ ਨੂੰ ਕਹੀ ਜਾਂਦੀ ਕਿ ਪਹਿਲਾਂ ਸੁਕਾ ਲਓ, ਐਵੇਂ ਵੱਟੀ ਜਾਂਦੇ ਮੇਰੇ ਵਾਲ। ਪਤਾ ਨਹੀਂ ਇਹ ਕੀ ਲਾਣਗੇ ਭਾਈ। ਬੜਾ ਲੰਬਾ ਪ੍ਰੋਸੈਸ ਆ ਹਨਾ ਵਾਲਾਂ ਦਾ ਵੀ। ਹੁਣ ਇਹਨਾਂ ਨੇ ਸਿੱਧੇ ਕਰ ਲਏ ਤੇ ਹੁਣ ਇਹ ਡਰਾਇਰ ਜਿਹਾ ਕਰਨਗੇ, ਫਿਰ ਕਰੀਮ ਜੀ ਲਾਣਗੇ, ਪਤਾ ਨਹੀਂ ਕਿਆ ਕਿਆ ਕਰੀ ਜਾਂਦੇ ਭਾਈ। ਲੋ ਜੀ, ਟਾਈਮ ਪੂਰਾ ਹੋ ਗਿਆ। ਹਾਈਲਾਈਟ ਕਰਾ ਕੇ ਕਰਕੇ ਇਹਨਾਂ ਨੇ ਕਲਰ ਲਾਇਆ ਹੈ ਤੇ ਹੁਣ ਇਹਨੂੰ ਵਾਸ਼ ਕਰਨ ਲਈ ਆਪਾਂ ਚੱਲਦੇ ਜੀ। ਆਪਣੇ ਹੇਅਰ ਵਾਸ਼ ਹੋ ਗਏ ਤੋ ਹੁਣ ਵਾਲ ਸੁਕਾ ਰਹੇ ਹਾਂ। ਹੁਣ ਦੇਖਦੇ ਹਾਂ ਕਿੰਨਾ ਰੰਗ ਚੜਦਾ ਕਿ ਨਹੀਂ ਚੜਦਾ ਹਨਾ। ਲਓ ਜੀ, ਆਪਣੇ ਹੇਅਰ ਸੁੱਕ ਚੁੱਕੇ ਨੇ, ਡਰਾਈ ਹੋ ਚੁੱਕੇ ਨੇ, ਹੁਣ ਰੰਗ ਚੜ ਗਿਆ। ਨੈਕਸਟ ਵਾਰੀ ਆਪਾਂ ਨੇ ਸਰ golden ਪੂਰੇ ਕਰਾ ਲੈਣੇ, ਠੀਕ ਆ?
बिल्कुल जी, बिल्कुल, ज़रूर।
ਬਹੁਤ ਸੋਹਣੇ ਹੋ ਗਏ, ਮੈਨੂੰ ਬਹੁਤ ਪਸੰਦ ਆਏ।
Welcome ma'am.
ਬਹੁਤ ਸੋਹਣਾ।
ਦੇਖੋ ਜੀ, ਮੇਰੇ ਕਿੰਨੇ ਸੋਹਣੇ ਵਾਲ ਹੋ ਗਏ ਜੀ, ਤੇ thank you ਕਰਾਂਗੇ ਆਪਾਂ ਤੁਹਾਡਾ ਨਾਮ ਕੀ ਹੈ?
करण और कपिल।
ਕਰਨ, ਹਨਾ? ਕਰਨ ਜੀ ਸਰ ਨੇ ਬਹੁਤ ਵਧੀਆ ਗਾਈਡ ਕੀਤਾ ਮੈਨੂੰ। ਤੇ ਇੱਧਰ ਵੀ ਸਰ ਨੇ, ਇਹ ਮੇਰੇ ਕਰਕੇ ਬੈਠੇ, ਦੇਖੋ ਨਹੀਂ ਸਾਰਾ ਸਟਾਫ ਚਲਾ ਗਿਆ, ਉਹ ਵਿਚਾਰਾ ਰਵੀ ਵੀ ਰਹਿ ਗਿਆ, ਹਨਾ? ਰਵੀ ਸਾਰਿਆਂ ਨੂੰ ਬਾਅਦ ਚ ਮਤਲਬ 3-4 ਘੰਟੇ ਲੱਗ ਗਏ। ਸਪੈਸ਼ਲ thank you ਤੁਹਾਡਾ ਬਹੁਤ ਬਹੁਤ, ਹਨਾ?
My pleasure.
ਫੇਰ ਆਵਾਂਗੇ ਆਪਾਂ।
ਬਿਲਕੁਲ ਜੀ, ਬਹੁਤ।
ਮੈਂ ਘਰ ਪਹੁੰਚ ਚੁੱਕੀ ਹਾਂ, ਸਿਰ ਸੁਰ ਢੱਕ ਕੇ ਆਈ ਹਾਂ, ਕਿਉਂਕਿ ਆਪਾਂ ਨੇ ਕਿਸੇ ਨੂੰ ਖਿਲਾਰ ਕੇ ਥੋੜ੍ਹੀ ਦਿਖਾਣੇ ਆ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਹੁਣ ਆਪਣੇ ਆਪ ਨੂੰ ਸੋਹਣੇ ਲੱਗਣੇ ਚਾਹੀਦੇ ਆ। ਸਭ ਤੋਂ ਪਹਿਲਾਂ ਤਾਂ ਮੈਂ ਮੋਟਰ ਚਲਾਈ ਆ, ਆਪਣਾ ਪਾਣੀ ਲਾ ਦੇਵਾਂ, ਫਿਰ ਮੈਂ ਤੁਹਾਨੂੰ ਵਾਲ ਚੰਗੀ ਤਰ੍ਹਾਂ ਦਿਖਾਉਂਦੀ ਹਾਂ। ਤੇ ਹਾਂ ਦੇਖੋ, ਮੈਂ ਪਾਣੀ ਲਾ ਦਵਾਂ ਕਿਉਂਕਿ ਮੈਂ ਲੇਟ ਹੋ ਗਈ, 3 ਵਜੇ ਦੀ ਗਈ ਹੋਈ ਹਾਂ ਪਤਾ। ਆਹ ਦੇਖੋ, ਤੁਹਾਨੂੰ ਦਿਖਾ, ਤੇ ਮੈਂ ਪਾਣੀ ਛੱਡਤਾ। 7:45 ਹੋ ਗਏ, ਬਹੁਤ ਲੇਟ ਹੋ ਗਈ। ਸੋ ਮੈਨੂੰ ਹੁਣ ਭੁੱਖ ਵੀ ਲੱਗ ਗਈ। ਕੋਮਲ ਨੇ ਤਾਂ ਸਨੈਕਸ ਖਾ ਲਿਆ ਸੀ, ਬਣਾ ਕੇ ਚਲੀ ਗਈ ਸੀ ਮੈਂ। ਤੋ ਹੁਣ ਮੈਂ ਤਾਂ ਸਭ ਤੋਂ ਪਹਿਲਾਂ ਰੋਟੀ ਖਾਊਂਗੀ। ਨਹੀਂ, ਪਹਿਲਾਂ ਤੁਹਾਨੂੰ ਵਾਲ ਦਿਖਾ। ਗਰਮੀ ਬਹੁਤ ਲੱਗ ਰਹੀ ਹੈ, ਏਸੀ ਚਲਾ ਲਈਏ ਭਾਈ, ਗਰਮੀ ਹੋ ਗਈ ਨਾ, ਸ਼ੁਕਰ ਹੈ ਲਾਈਟ ਹੈਗੀ ਆ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਆਪਣੇ Hair। 1 2 3, ਆ ਦੇਖੋ ਜੀ, ਹੈ ਨਾ ਨਹੀਂ ਸੋਹਣੇ ਲੱਗੇ? ਮੈਨੂੰ ਤਾਂ ਸੋਹਣੇ ਲੱਗੇ ਦੇਖੋ। ਹੁਣ ਝੰਜਟ ਜਿਹਾ ਨਹੀਂ ਰਹੂਗਾ ਜ਼ਿਆਦਾ। ਹੁਣ ਜੇ ਵਾਈਟ ਵੀ ਆਊਗੇ ਨਾ ਤਾਂ ਉਹ ਮਿਕਸਅਪ ਜਿਹੇ ਹੋ ਜਾਣਗੇ, ਉਹ ਇੰਨੇ ਦਿਖਣਗੇ ਨਹੀਂ। ਸੋ ਮੈਂ ਸਪੈਸ਼ਲ thank you ਆਪਣੇ ਬਾਪੂ ਜੀ ਦਾ ਕਰਨਾ ਚਾਹੁੰਦੀ ਹਾਂ। ਉਹ ਮੇਰੇ ਬਾਪੂ ਜੀ ਆ ਇੱਕ, ਮੈਂ ਉਹਨੂੰ ਆਪਣਾ ਬਾਪੂ ਜੀ ਮੰਨਦੀ ਹਾਂ। ਅਤੇ ਉਹਨਾਂ ਦੀ ਇਜਾਜ਼ਤ ਲੈ ਕੇ ਗਈ ਸੀ ਕਿ ਬਾਪੂ ਜੀ ਮੈਂ ਆਹ ਹੇਅਰ ਕਰਾਉਣੇ ਆ, ਕਰਾਇਆ ਮਾ। ਕਹਿੰਦੇ ਜਾ ਪੁੱਤ ਕਰਾਇਆ, ਹੈ ਨਾ। ਅਗਰ ਉਹ ਨਾ ਕਰ ਦਿੰਦੇ ਫੇਰ ਨਹੀਂ ਮੈਂ ਕਰਾਉਣੇ ਸੀ। ਆਪਾਂ ਹਰ ਇੱਕ ਕੰਮ ਉਹਨਾਂ 'ਤੇ ਪੁੱਛ ਕੇ ਕਰਦੇ ਹਾਂ। ਜਦੋਂ ਆਪਾਂ ਵਲੋਗ ਦੀ ਸ਼ੁਰੂਆਤ ਕਰੀ ਸੀ ਤਾਂ ਵੀ ਉਹਨਾਂ 'ਤੇ ਪੁੱਛ ਕੇ ਕਰੀ ਸੀ। ਉਹਨਾਂ ਨੂੰ ਮੇਰਾ ਪਤਾ ਹੈ, ਉਹਨਾਂ ਨੂੰ ਪਤਾ ਹੈ ਵੀ ਉਹਨੂੰ ਮੇਰਾ ਪਤਾ, ਬਸ ਉਹ ਵੀਡੀਓ 'ਚ ਹੀ ਨਹੀਂ ਆਉਣਾ ਚਾਹੁੰਦੇ। ਚਾਹੇ ਜਿੱਦਣ ਆਉਣਾ ਚਾਹੋਗੇ ਤਾਂ ਮੈਂ ਉੱਦਣ ਤੁਹਾਨੂੰ ਜ਼ਰੂਰ ਮੁਲਾਕਾਤ ਕਰਾਉਂਗੀ। Thank you ਬਾਪੂ ਜੀ, ਲਵ you, ਤੁਸੀਂ ਮੈਨੂੰ ਇਜਾਜ਼ਤ ਦਿੱਤੀ। ਤੋ ਦੋਸਤੋ, ਵਲੋਗ ਦੀ ਸਮਾਪਤੀ ਕਰਦੇ ਹਾਂ। ਭੁੱਖ ਲੱਗ ਗਈ ਆ ਤੇ ਇਹਨਾਂ ਨੂੰ ਤਾਂ ਮੈਂ ਹੁਣ ਇਕੱਠੇ ਕਰ ਲੈਣਾ, ਹੈ ਨਾ, ਇੱਦਾਂ ਇਕੱਠੇ ਕਰਕੇ ਰੋਟੀ ਪਕਾਉਂਗੀ। ਤੇ 3 ਵਜੇ ਗਈ ਸੀ, 7:30, 7:45 ਹੋ ਗਏ ਹੁਣ। ਉਹ ਫਟਾਫਟ ਰੋਟੀ ਖਾਈਏ, ਭੁੱਖ ਇੰਨੀ ਲੱਗੀ ਹੋਈ ਆ। ਤੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਓ, ਲਾਈਕ ਕਰ ਲਿਓ। ਦੋਸਤੋ ਹਾਂ, ਇੱਕ ਗੱਲ ਹੋਰ ਕਹਿਣੀ ਸੀ ਮੈਂ,
ਜਿੱਥੋਂ ਮੈਂ ਕਰਵਾ ਕੇ ਆਈ ਹਾਂ ਨਾ, ਅਗਰ ਤੁਸੀਂ ਉਹਦਾ ਪ੍ਰਾਈਸ ਪ੍ਰੂਸ ਪੁੱਛਣਾ ਹੋਵੇ, ਐਡਰੈਸ ਪੁੱਛਣਾ ਹੋਵੇ, ਤਾਂ ਮੇਰੀ ਆਈਡੀ ਇਹਦੇ ਵਿੱਚ ਆਪਣਾ ਵਲੌਗ 'ਚ ਡਿਸਕ੍ਰਿਪਸ਼ਨ ਬਾਕਸ 'ਚ ਮੇਰੀ ਆਈਡੀ ਹੈਗੀ ਇੰਸਟਾਗ੍ਰਾਮ ਦੀ, ਜਸਵਿੰਦਰ ਗਿੱਲ ਭੰਗੂ, ਉੱਥੇ ਮੈਨੂੰ ਤੁਸੀਂ ਮੈਸੇਜ ਕਰਕੇ ਪੁੱਛ ਸਕਦੇ ਹੋ, ਕਿਉਂਕਿ ਉਹਨਾਂ ਨੇ ਮੈਨੂੰ ਇੱਦਾਂ ਕਹਿਣੇ 'ਤੇ ਮਨਾ ਕੀਤਾ, ਠੀਕ ਆ। ਉਹਦੇ 'ਚ ਮੈਨੂੰ ਪੁੱਛ ਲਿਓ ਵੀ ਕਿਹੜਾ ਕਲਰ ਕਰਵਾਇਆ ਹੈ, ਹੈ ਨਾ, ਕੀ ਕਰਵਾਇਆ ਹੈ। ਅਤੇ ਚਲੋ ਇੱਕ ਸਾਲ ਦੀ ਹੁਣ ਨੀਚੋਂ ਹੋ ਗਈ, ਇੱਕ ਸਾਲ ਦਾ ਹੁਣ ਆਪਾਂ ਨੇ ਕੋਈ ਵਾਲਾਂ ਨਾਲ ਛੇੜਖਾਨੀ ਨਹੀਂ ਕਰਨੀ। ਮੇਕਅਪ ਮੁਕਅਪ ਤਾਂ ਦੇਖੋ ਅਸੀਂ ਕਰਦੇ ਨਹੀਂ ਹੈਗੇ, ਸਾਨੂੰ ਵਾਲਾਂ ਦਾ ਸ਼ੌਂਕ ਆ ਤਾਂ ਉਹ ਅਸੀਂ ਪੂਰਾ ਕਰ ਲੈਂਦੇ ਹਾਂ। ਜ਼ਿੰਦਗੀ 'ਚ ਆਏ ਹਾਂ, ਸ਼ੌਂਕ ਤਾਂ ਪੂਰੇ ਕਰ ਲੈਣੇ ਚਾਹੀਦੇ ਆ ਜਿਹੜੇ ਤੁਹਾਨੂੰ ਚੰਗੇ ਲੱਗੇ, ਹੈ ਨਾ। ਠੀਕ ਆ ਜੀ, ਸਤਿ ਸ਼੍ਰੀ ਅਕਾਲ, ਗੁੱਡ ਨਾਈਟ, ਓਕੇ ਬਾਏ।
1, 2, 3, 4.